ਜੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ। ਮੈਂ ਆਪਣੀ ਆਈ ਹਾਂ ਜੀ ਭਤੀਜੀ ਦੇ ਘਰ ਅੰਬਾਲੇ। ਉਹਨੇ ਜਾਣਾ ਬਾਹਰ ਤੇ ਕਹਿੰਦੀ, ਭੂਆ ਜੀ ਮੈਨੂੰ ਮਿਰਚਾਂ ਦਾ ਅਚਾਰ ਪਾ ਕੇ ਦਿਓ, ਗੋਭੀ ਗਾਜਰਾਂ ਦਾ ਵੀ। ਪਰ ਮੈਂ video ਜਿਹੜੀ ਇਕੱਲੀ ਮਿਰਚਾਂ ਦੇ ਅਚਾਰ ਦੀ ਬਣਾਈ ਆ। ਇਹ ਮਿਰਚਾਂ ਪਹਿਲਾਂ ਧੋ ਕੇ ਸੁਕਾ ਲਈਆਂ ਸੀ, ਬਾਅਦ 'ਚ ਮੈਂ ਡੰਡੀਆਂ ਕੱਟੀਆਂ ਤੇ ਇਹਨਾਂ ਨੂੰ ਹਨਾ ਇਸ ਤਰ੍ਹਾਂ ਕੱਟ ਜਿਹੜੇ ਆ ਲਾ ਲਏ। ਉੱਪਰੋਂ ਜਿਹੜਾ ਕਾਲਾ ਜਿਹਾ ਲੱਗਿਆ ਹੁੰਦਾ ਨਾ, ਉਹ ਵੀ ਆਪਾਂ ਜਿਹੜਾ ਇਹ ਲਾਹ ਦੇਣਾ ਹੈਗਾ ਆ। ਮੈਂ ਸਾਰੇ ਮਿਰਚਾਂ ਦੇ, ਕਿਸੇ ਦਾ ਮਿਰਚ ਦਾ ਵੀ ਉੱਪਰ ਡੰਡੀ ਤੇ ਜਿਹੜਾ ਹੁੰਦਾ ਹੈ ਲੱਗਾ ਆ, ਉਹ ਮੈਂ ਸਾਰੇ ਲਾਹ ਦਿੱਤੇ। ਤੇ ਇਸ ਤਰ੍ਹਾਂ ਕਰਕੇ ਕੱਲੀਆਂ ਕੱਲੀਆਂ ਮਿਰਚਾਂ ਰੱਖ ਕੇ ਮੈਂ ਫੇਰ ਧੁੱਪ 'ਚ ਸੁਕਾ ਤੀਆਂ ਵੀ ਜਿਹੜਾ ਮਾੜਾ ਮੋਟਾ ਪਾਣੀ ਹੋਊਗਾ ਉਹ ਵੀ ਸੁੱਕ ਜਾਊਗਾ, ਕਿਉਂਕਿ ਹੁਣ ਬਾਹਰ ਲਿਜਾਣਾ ਆ ਅਚਾਰ, ਥੋੜ੍ਹੇ ਦਿਨ ਕੱਢ ਵੀ ਜਾਵੇ ਤਾਂ ਵੀ ਆ। ਸ਼ਾਮ ਨੂੰ ਫਿਰ ਅਸੀਂ ਚੱਲ ਗਈਆਂ ਜੀ ਸੈਰ ਕਰਨ ਤੇ ਦੇਖ ਲਓ ਇੰਨਾ ਹਨੇਰਾ ਹੋ ਗਿਆ ਸੀ ਸਾਨੂੰ। ਤੇ ਭਤੀਜੀ ਮੇਰੀ ਤੇ ਉਹਦੀ ਵੱਡੀ ਭੈਣ ਜਾਨੀ ਜਠਾਣੀ, ਇਹ ਦੋਨੇ ਮੂਲੀਆਂ ਪੱਟਣ ਚੱਲ ਗਈਆਂ। ਮੈਨੂੰ ਕਹਿੰਦੀਆਂ, ਭੂਆ ਜੀ ਸਾਡੀ video ਜ਼ਰੂਰ ਬਣਾਇਓ। ਤੇ ਵਿੱਚ ਦਿਸਦਾ ਤਾਂ ਕੁਛ ਨਹੀਂ, ਮੈਂ ਮੈਂ ਵੀ ਹੈ ਨਾ ਫੇਰ ਵੀ ਬਣਾ ਲਈ। ਤਾਂ ਮਾੜਾ ਮਾੜਾ ਹੀ ਇਹਨਾਂ ਦੇ ਮੂੰਹ ਦੇ ਦੇ ਹਨੇਰਾ ਹੀ ਹੋ ਗਿਆ ਸੀ। ਪਰ ਦੇਖੋ ਬਹੁਤ ਸੋਹਣੀਆਂ ਲੱਗਦੀਆਂ ਜਦੋਂ ਖੇਤਾਂ ਤੋਂ ਆਉਂਦੀਆਂ ਇਹ ਮੂਲੀਆਂ ਪੱਟ ਕੇ। ਅਸੀਂ ਉੱਧਰ ਚੱਲ ਗਏ ਖੇਤਾਂ ਵੱਲ ਨੂੰ ਤੇ ਉੱਥੋਂ ਲਿਆਂਦੀਆਂ ਆਪਾਂ। ਫੇਰ ਇਹਨਾਂ ਨੇ ਮੂਲੀਆਂ ਪੱਟ ਕੇ ਅਸੀਂ ਕਾਫੀ ਦੇਰ ਬਾਅਦ ਅਸੀਂ ਘਰ ਫਿਰ ਪਹੁੰਚੀਆਂ, ਕਾਫੀ ਹਨੇਰਾ ਹੋ ਗਿਆ ਸੀ। ਹੋਰ ਮੈਂ ਕਿਹਾ ਕਿਤੇ ਇਹ ਨਾ ਹੋਵੇ ਵੀ ਥੱਕ ਕੇ ਮੁੜ ਕੇ ਕਹਿਣਾ ਪਵੇ ਵੀ ਆਓ ਗੱਡੀ 'ਚ ਲੈ ਜਾਓ ਸਾਨੂੰ, ਹੈ ਨਾ। ਤੇ ਇੱਦਾਂ ਹੀ ਇੱਕ ਵਾਰੀ ਹੋਈ, ਇੱਕ ਭੈਣ ਕੋਈ ਸੈਰ ਕਰਨ ਗਈ ਤੇ ਬਾਅਦ 'ਚ ਉਹਨੇ ਆਟੋ ਕਰਕੇ ਘਰ ਨੂੰ ਆਈ ਜਦ ਥੱਕ ਗਈ। ਦੂਸਰੇ ਦਿਨ ਫਿਰ ਆਪਾਂ ਅਚਾਰ ਦੀ ਤਿਆਰੀ ਕੀਤੀ। ਮੈਂ ਸੌਂਫ ਪਾ ਲਈ, ਮੇਥੇ, ਧਨੀਆ, ਜੀਰਾ, ਆਹ ਹਿੰਗ, ਇਹ ਸਾਰਾ ਕੁਝ ਆਪਾਂ ਜਾਣੀ ਕਿ ਜਿਹੜਾ ਅਚਾਰ ਦੇ ਵਿੱਚ ਪਾਉਣਾ ਆ। ਕਲੌਂਜੀ ਜਿਹੜੀ ਆ ਇਹ ਸਾਬਤੀ ਪਾਉਣੀ ਹੁੰਦੀ ਆ। ਜੇ ਆਪਾਂ ਕਲੌਂਜੀ ਨੂੰ ਪੀਸ ਲਈਏ ਤਾਂ ਅਚਾਰ ਦੇ ਵਿੱਚ ਕੌੜਾਪਨ ਜਿਹੜਾ ਆ ਆ ਜਾਂਦਾ ਆ। ਵੈਸੇ ਮੈਂ ਤਾਂ ਇਹ ਸਮਾਨ ਦੋ ਅਚਾਰਾਂ ਦਾ ਕਰਕੇ ਪੀਸਿਆ ਸੀ ਤੇ ਆਪਾਂ ਇਹ ਮਿਰਚਾਂ ਵੀ ਵਿੱਚ ਪਾਉਣੀਆਂ ਆ, ਪਰ ਇਹ ਜਿਹੜਾ ਮਸਾਲਾ ਸਾਰਾ ਇੱਕ ਅਚਾਰ ਦੇ ਵਿੱਚ ਹੀ ਲੱਗਾ। ਤੇ ਇਹਦੇ ਵਿੱਚ ਚਾਟ ਮਸਾਲੇ ਦੀ ਵੀ ਲੋੜ ਪੈਣੀ ਆ, ਉਹ ਵੀ ਪਾ ਸਕਦੇ ਆ, ਨਿੰਬੂ ਵੀ ਪਾਉਣਾ ਆ ਤੇ ਆਪਾਂ ਦੂਸਰਾ ਸਿਰਕਾ ਵੀ ਪਾਉਣਾ ਆ। ਇਹ ਮਸਾਲਾ ਮੈਂ ਸਾਰਾ ਪੀਸ ਲਿਆ। ਮੈਂ ਤਾਂ ਕਿਹਾ ਦੋਨਾਂ ਅਚਾਰਾਂ ਦਾ ਸਰੂਗਾ, ਪਰ ਨਹੀਂ, ਇਹ ਇਕੱਲੀਆਂ ਮਿਰਚਾਂ ਦਾ ਹੀ ਮਸਾਲਾ ਜਿਹੜਾ ਤਿਆਰ ਹੋਇਆ। ਫਿਰ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਇੱਕ ਨਿੰਬੂ ਦਾ ਰਸ ਉਹ ਪਾਇਆ, ਥੋੜ੍ਹਾ ਸਿਰਕਾ ਇੱਕ ਪਾ ਲਿਆ ਹੈ ਨਾ ਇਹਦੇ ਵਿੱਚ, ਨਾਲੇ ਚਾਟ ਮਸਾਲਾ ਵੀ ਪਾਇਆ, ਸਾਰਾ ਕੁਛ, ਹਿੰਗ ਵੀ ਪਾਈ। ਹਿੰਗ ਦੇ ਨਾਲ ਇਹ ਹੁੰਦਾ ਸਾਡਾ ਪੇਟ ਪੂਟ ਕਦੇ ਖਰਾਬ ਹੋਵੇ ਉਹ ਵੀ ਸਹੀ ਹੋ ਜਾਂਦਾ ਆ। ਇਹਦੇ ਵਿੱਚ ਫਿਰ ਮੈਂ ਚਿੱਟਾ ਲੂਣ ਵੀ ਪਾਇਆ, ਕਾਲਾ ਲੂਣ ਵੀ ਪਾਇਆ। ਇਹ ਮਸਾਲਾ ਤਾਂ ਇੰਨਾ ਟੇਸਟੀ ਲੱਗਦਾ ਪੁੱਛੋ ਹੀ ਕੁਛ ਨਾ। ਤੇ ਇਹਦੇ ਵਿੱਚ ਥੋੜ੍ਹੀ ਹਲਦੀ ਵੀ ਪਾਉਣੀ ਆ ਵੀ ਥੋੜ੍ਹਾ ਰੰਗ ਆ ਜਾਂਦਾ ਜਿੱਦਾਂ, ਤਾਂ ਕਸ਼ਮੀਰੀ ਲਾਲ ਮਿਰਚ ਵੀ ਆਪਾਂ ਪਾ ਸਕਦੇ ਹਾਂ।
ਇਹ ਸਾਰਾ ਮਸਾਲਾ ਤਿਆਰ ਕੀਤਾ। ਇਹਦੇ ਵਿੱਚ ਪਹਿਲਾਂ ਮੈਂ ਨਿੰਬੂ ਪਾਇਆ ਸੀਗਾ, ਫਿਰ ਥੋੜ੍ਹਾ ਸਿਰਕਾ ਵੀ ਪਾਇਆ ਅਤੇ ਫਿਰ ਜਿਹੜਾ ਇੱਕ ਗਰਮ ਕਰਕੇ ਤੇਲ ਇੱਧਰ ਧੂੰਆਂ ਕੱਢ ਕੇ ਠੰਡਾ ਕੀਤਾ ਹੋਇਆ ਸੀ ਨਾ ਤੇਲ, ਇਹ ਵੀ ਫਿਰ ਇਹਦੇ ਵਿੱਚ ਪਾਇਆ। ਦੇਖ ਲਓ, ਹਾਲੇ ਗਰਮ ਹੀ ਸੀ, ਫਿਰ ਮੈਂ ਚਮਚੇ ਦੀ ਜਿਹੜੀ ਹੈਲਪ ਦੇ ਨਾਲ ਆ ਇਹਨੂੰ ਰਲਾ ਲਿਆ ਸੀਗਾ। ਅਤੇ ਇੱਦਾਂ ਆਪਾਂ ਸਾਰਾ ਜਾਣੀ ਕਿ ਰਲਾ ਲੈਣਾ ਹੈਗਾ ਆ। ਇਸ ਤੋਂ ਬਾਅਦ ਫਿਰ ਆਪਾਂ ਜਿਹੜੀਆਂ ਇਹਨਾਂ ਦੀਆਂ ਮਿਰਚਾਂ ਆ ਉਹ ਭਰ ਲੈਣੀਆਂ। ਮੈਂ ਤੁਹਾਨੂੰ ਭਰ ਕੇ ਇੱਕ ਦੋ ਮਿਰਚਾਂ ਜਿਹੜੀਆਂ ਭਰ ਕੇ ਦਿਖਾ ਦੂੰਗੀ ਅਤੇ ਬਾਕੀ ਤੁਸੀਂ ਫਿਰ ਆਪਣੇ ਆਪ ਹੀ ਹੈ ਨਾ ਸਾਰੀਆਂ ਮਿਰਚਾਂ ਜਿਹੜੀਆਂ ਭਰ ਲਿਓ। ਆਹ ਦੇਖੋ, ਇਸ ਤਰ੍ਹਾਂ ਨੱਪ ਨੱਪ ਕੇ ਨਾ, ਘੁੱਟ ਘੁੱਟ ਕੇ ਮਿਰਚਾਂ ਜਿਹੜੀਆਂ ਆ ਮਸਾਲਾ ਭਰ ਦੇਣਾ ਆ। ਵੈਸੇ ਤਾਂ ਇਹ ਨਹੀਂ ਨਿਕਲਦਾ ਨਹੀਂ ਹੈਗਾ ਇਹਨਾਂ ਚੋਂ ਮਸਾਲਾ। ਜੇ ਤਾਂ ਤੁਸੀਂ ਜਲਦੀ ਇਹ ਅਚਾਰ ਖਾਣਾ ਆ ਤੇ ਇਹਨੂੰ ਥੋੜ੍ਹਾ ਜਿਹਾ ਤੇਲ ਪਾ ਕੇ ਤੁਸੀਂ ਇਹਨੂੰ ਮਾੜਾ ਜਿਹਾ ਅਤੇ ਇਹਨੂੰ ਤੁਸੀਂ ਜਿੱਦਾਂ ਆਪਾਂ ਤੜਕੇ ਲਈ ਤੇਲ ਪਾਈਦਾ, ਇਸ ਤਰ੍ਹਾਂ ਕਰਕੇ ਨਾ ਇਹਦੇ ਵਿੱਚ ਤੁਸੀਂ ਇਹਨਾਂ ਨੂੰ ਫਰਾਈ ਜਰਾ ਜਰਾ ਕੁ ਕਰ ਲੈਣਾ ਹੈਗਾ ਆ। ਜੇ ਨਹੀਂ ਤਾਂ ਵੈਸੇ ਤਾਂ ਇਹ ਇੱਦਾਂ ਹੀ ਨਾ ਮਿਰਚਾਂ ਪਾ ਕੇ ਉੱਪਰੋਂ ਗਰਮ ਤੇਲ ਕਰਕੇ ਧੂੰਆਂ ਕੱਢ ਕੇ ਚੰਗੀ ਤਰ੍ਹਾਂ ਉਹਦਾ, ਫਿਰ ਉਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾ ਦੇਣੀ ਆ ਅਤੇ ਫਿਰ ਉਹ ਡੱਬੇ ਦੇ ਵਿੱਚ ਉੱਪਰੋਂ ਤੇਲ ਠੰਡਾ ਕਰਕੇ ਪਾ ਦਿਓ। ਫਿਰ ਇਹਦੇ ਨਾਲ ਕੀ ਹੁੰਦਾ, ਰੰਗ ਬਹੁਤ ਸੋਹਣਾ ਬਣ ਜਾਂਦਾ ਆ ਮਿਰਚਾਂ ਦਾ। ਤਾਂ ਇਸੇ ਤਰ੍ਹਾਂ ਮੈਂ ਸਾਰੀਆਂ ਮਿਰਚਾਂ ਜਿਹੜੀਆਂ ਉਹ ਭਰ ਲਈਆਂ ਸੀਗੀਆਂ। ਤੁਸੀਂ ਵੀ ਇਸੇ ਤਰ੍ਹਾਂ ਹੀ ਸਾਰੀਆਂ ਮਿਰਚਾਂ ਭਰ ਲਿਓ। ਠੀਕ ਹੈ ਜੀ। ਇੱਥੇ ਹੁਣ ਦੇਖੋ ਜੀ, ਆਏ ਵੀ ਆਪਾਂ ਕੁੜਮਾਂ ਦੇ ਘਰ ਆ ਅਤੇ ਫਿਰ ਤਾਂ ਕਰਕੇ ਥੋੜ੍ਹੀ ਥੋੜ੍ਹੀ video ਬਣਾਈ। ਉੱਦਾਂ ਤੇ ਵੀ ਇਹ ਕੁੜਮਣੀ ਮੇਰੀ ਨਾਲ ਆ, ਬਹੁਤ ਚੰਗੇ ਆ, ਇਹਨਾਂ ਦੇ ਸੁਭਾਅ ਸਾਰਿਆਂ ਦੇ ਬਹੁਤ ਵਧੀਆ ਹੈਗੇ ਆ। ਇਸ ਤਰ੍ਹਾਂ ਕਰਕੇ ਨਾ ਮੈਂ ਸਾਰੀਆਂ ਮਿਰਚਾਂ ਜਿਹੜੀਆਂ ਇਹ ਭਰ ਲਈਆਂ। ਹੁਣ ਇਸ ਤੋਂ ਬਾਅਦ ਹਜੇ ਡੱਬਾ ਆਪਾਂ ਲਿਆਉਣਾ ਆ। ਫਿਰ ਨਾ ਜਦੋਂ ਡੱਬਾ ਆ ਗਿਆ ਤਾਂ ਆਪਾਂ ਫਿਰ ਕਸ਼ਮੀਰੀ ਲਾਲ ਮਿਰਚ ਤੇਲ ਦੇ ਵਿੱਚ ਪਾ ਕੇ ਉੱਤੋਂ ਪਾ ਦਾਂਗੇ। ਇਹਦੇ ਨਾਲ ਰੰਗ ਜਿਹੜਾ ਆ ਫਿਰ ਬਣ ਜਾਂਦਾ। ਇਹ ਮੈਂ ਕੜਾਹੀ ਦੇ ਵਿੱਚ ਪਾ ਕੇ ਨਾ ਇਹਨੂੰ ਥੋੜ੍ਹਾ ਫਰਾਈ ਕਰ ਲਿਆ ਸੀਗਾ। ਮੈਂ ਕਿਹਾ ਜੇ ਕਿਸੇ ਨੇ ਖਾਣੀਆਂ ਵੀ ਹੋਣਗੀਆਂ ਤਾਂ ਖਾ ਲੈਣਗੇ, ਹੈ ਨਾ। ਅਤੇ ਇਹ ਦੇਖੋ, ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਤੇਲ ਪਾ ਕੇ ਅਤੇ ਇਹਨਾਂ ਨੂੰ ਜਿੱਦਾਂ ਤੜਕੇ ਲਈ ਤੇਲ ਪਾਈਦਾ, ਇੱਦਾਂ ਪਾ ਲਿਆ। ਅਤੇ ਫਿਰ ਰਾਈ ਵੀ ਸਾਡੇ ਪਹਿਲਾਂ ਲਿਆਂਦੀ ਨਹੀਂ, ਚੇਤਾ ਭੁੱਲ ਗਿਆ, ਰਾਈ ਵੀ ਉੱਪਰੋਂ ਹੀ ਪਾ ਦਿੱਤੀ। ਮੈਂ ਕਿਹਾ ਚੱਲ ਵੈਸੇ ਤਾਂ ਸਿਰਕਾ ਪਾਉਣਾ ਹੀ ਪਾਉਣਾ ਆ, ਖੱਟਾਪਨ ਉਹਦੇ ਨਾਲ ਆ ਹੀ ਜਾਂਦਾ ਆ। ਅਤੇ ਤੁਸੀਂ ਮੇਰੀ video ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ।